ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ ਲੈ ਕੇ ਹਾਜ਼ਰ ਹੋਏ ਹਾਂ, ਕਿਉਂਕਿ ਪੰਜਾਬ ਦੇ ਨੇੜੇ ਤੇੜੇ ਹੁਣ ਬੱਦਲਵਾਈ ਸਿਸਟਮ ਬਣਨਾ ਸ਼ੁਰੂ ਹੋ ਚੁੱਕਿਆ ਹੈ। ਦਿਨ ਦੇ ਸਮੇਂ ਪੂਰਬੀ ਹਵਾ ਚੱਲੀ ਹੈ, ਜਿਸ ਦੇ ਨਾਲ ਮਾਹੌਲ ਜਿਹੜਾ ਹੁਣ ਪ੍ਰੀ ਮੌਨਸੂਨ ਗਤੀਵਿਧੀ ਵਾਲਾ ਹੋ ਚੁੱਕਿਆ ਹੈ। ਕੀ ਪੰਜਾਬ ਦੇ ਵਿੱਚ ਇਸ ਬੱਦਲਵਾਈ ਦਾ ਅਸਰ ਹੋਵੇਗਾ, ਮੀਂਹ ਹੋ ਸਕਦਾ ਹੈ ਜਾਂ ਨਹੀਂ ਅੱਜ ਰਾਤ, ਤਾਪਮਾਨ ਕਿਵੇਂ ਦੇ ਰਹਿਣਗੇ, ਮੀਂਹ ਹਨੇਰੀ ਦਾ ਕੀ ਅਸਰ ਹੈ, ਕਿਸਾਨਾਂ ਨੂੰ ਕੀ ਚੇਤਾਵਨੀ ਹੈ, ਸਾਰੀ ਜਾਣਕਾਰੀ ਇਸ ਵੀਡੀਓ ਦੇ ਰਾਹੀਂ ਸ਼ੇਅਰ ਕਰਾਂਗੇ। ਫਿਲਹਾਲ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ ਕਮੈਂਟ ਕਰ ਦਿਓ। ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਗੱਲ ਕੀਤੀ ਜਾਵੇ ਤਾਜ਼ਾ ਸੈਟਲਾਈਟ ਇਮੇਜ ਤੋਂ ਪੰਜਾਬ ਦਾ ਮੌਸਮ ਤਾਂ ਸਾਫ਼ ਹੈ, ਪਰ ਪਹਾੜੀ ਖੇਤਰਾਂ ਵਿੱਚ ਅਤੇ ਪੱਛਮੀ ਸਿਸਟਮ ਲਗਾਤਾਰ ਬਰਕਰਾਰ ਨੇ। ਅੱਜ ਰਾਤ ਪੰਜਾਬ ਦੇ ਉੱਪਰ ਬੱਦਲਵਾਈ ਦਾ ਅਸਰ ਬਰਕਰਾਰ ਰਹੇਗਾ। ਹਾਲਾਤ ਜਿਹੜੇ ਨੇ ਉਹ ਬੱਦਲਵਾਈ ਦੇ ਰਹਿਣ ਕਾਰਨ ਪੂਰਬੀ ਹਵਾ ਵੀ ਚੱਲੇਗੀ। ਤਾਪਮਾਨ 22 ਡਿਗਰੀ ਤੇ 23 ਡਿਗਰੀ ਦੇ ਵਿਚਕਾਰ ਰਹਿਣਗੇ। ਗਰਮ ਰਾਤ ਅੱਜ ਦੇਖਣ ਨੂੰ ਮਿਲੇਗੀ, ਪਰ ਮੀਂਹ ਦੀ ਸੰਭਾਵਨਾਵਾਂ ਘੱਟ ਨੇ, ਕੋਈ ਵੱਡੀ ਹਲਚਲ ਨਹੀਂ ਹੈ। ਕੱਲ੍ਹ ਨੂੰ ਅਤੇ ਪਰਸੋਂ ਨੂੰ ਲਗਾਤਾਰ ਬੱਦਲਵਾਈ ਦਾ ਜ਼ੋਰ ਬਣਿਆ ਰਹੇਗਾ। ਅੱਜ ਬੱਦਲਵਾਈ ਬੇਸ਼ੱਕ ਬਣੀ ਰਹੇਗੀ, ਪਰ ਮੀਂਹ ਦੀ ਉਮੀਦ ਨਾ ਮਾਤਰ ਦੇ ਬਰਾਬਰ ਹੀ ਹੈ। ਅਗਰ ਕਿਣਮਣ ਕਣੀ ਹੁੰਦੀ ਹੈ ਤਾਂ ਸਵੇਰ ਦੇ ਸਮੇਂ ਸਾਨੂੰ ਪੰਜਾਬ ਦੇ ਕਿਸੇ ਕਿਸੇ ਇਲਾਕੇ ਵਿੱਚ ਕਿਣਮਣ ਕਣੀ ਦੇਖ ਸਕਦੀ ਹੈ, ਪਰ ਓਵਰਆਲ ਮੌਸਮ ਜਿਹੜਾ ਹੈ ਪੰਜਾਬ ਦਾ ਉਹ ਸਾਫ਼ ਅਤੇ ਖੁਸ਼ਕ ਹੀ ਬਣਿਆ ਰਹੇਗਾ। ਗੱਲ ਕੀਤੀ ਜਾਵੇ ਤਾਂ ਜਿਹੜੇ ਪੂਰਬੀ ਸਿਸਟਮ ਇਹ ਲਗਾਤਾਰ ਆ ਰਹੇ ਨੇ, ਇਹਨਾਂ ਦੇ ਕਾਰਨ ਹੁੰਮਸ ਅਤੇ ਨਮੀ ਦੀ ਮਾਤਰਾ ਹਵਾ ਵਿੱਚ ਵੱਧ ਚੁੱਕੀ ਹੈ, ਜਿਸ ਦੇ ਨਾਲ ਹੁਣ ਪ੍ਰੀ ਮੌਨਸੂਨ ਗਤੀਵਿਧੀਆਂ ਦੇ ਅਨੁਕੂਲ ਮੌਸਮ ਬਣਦਾ ਹੋਇਆ ਦਿਖਾਈ ਦੇ ਰਿਹਾ। ਆਉਂਦੇ ਦਿਨਾਂ ਵਿੱਚ ਗਰਜ ਚਮਕ ਦੇ ਹਾਲਾਤ ਸਾਨੂੰ ਦੇਖਣ ਨੂੰ ਮਿਲਣਗੇ, ਜਿਨ੍ਹਾਂ ਬਾਰੇ ਤੁਹਾਨੂੰ ਅਸੀਂ ਅਪਡੇਟ ਆਉਂਦੀ ਵੀਡੀਓ ਵਿੱਚ ਪ੍ਰੋਪਰ ਦੇ ਦੇਵਾਂਗੇ। ਉਦੋਂ ਤੱਕ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਮਿਲਦੇ ਅਗਲੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਵਿੱਚ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।